ਮੈਂ ਕਿਹਾ ਜੀ ਹਾਂ ਜੀ ਭਾਜੀ, ਧੰਨਵਾਦ ਧੰਨਵਾਦ, ਬੈਠ ਜਾਓ, ਮੈਂ ਸੁਣ ਕੇ ਜਾਊਂਗਾ, ਬੈਠ ਜਾਓ ਆਰਾਮ ਨਾਲ, ਕੋਈ ਗੱਲ ਨਹੀਂ, ਬੈਠੋ ਭਾਈ ਜੀ, ਬੈਠੋ ਆਰਾਮ ਨਾਲ, ਮੈਂ ਸੁਣ ਕੇ ਜਾਊਂਗਾ, ਮੈਂ ਇਸੇ ਕੰਮ ਵਾਸਤੇ ਹਾਂ। ਹਾਂ ਕੋਈ ਹਾਂ ਆ ਵੀ ਮੈਨੂੰ ਪਹੁੰਚਾ ਦੇ, ਪਰ ਇਹਦੇ ਤੇ ਇੱਕ ਇੱਕ ਕੰਮ ਕਰੀ, ਇਹਤੇ ਫੋਨ ਨੰਬਰ ਲਿਖਵਾ ਲਿਓ ਇੱਕ। ਭਾਜੀ ਭਾਜੀ ਇਹਦੇ ਤੇ ਫੋਨ ਨੰਬਰ ਲਿਖਵਾ ਲਿਓ। ਇੱਕ ਸੌ ਅਠਾਹਠ ਵਾਲੇ ਮੈਂ ਜਾਣਦਾ ਸਾਰੇ, ਮੈਂ ਆਪ ਮਾਸਟਰ ਦਾ ਮੁੰਡਾ, ਕੋਈ ਨਹੀਂ, ਬੈਠੋ ਬੈਠੋ ਭੈਣੇ ਬੈਠੋ। ਸੋ ਮੈਂ ਬਸ ਬਸ ਧੰਨਵਾਦ ਧੰਨਵਾਦ, ਆਰਾਮ ਨਾਲ, ਨੰਬਰ ਫੋਨ ਨੰਬਰ ਤੇ ਤੁਹਾਨੂੰ ਕਾਲ ਆ ਜਾਊਗੀ, ਆਰਾਮ ਨਾਲ। ਇੱਕ ਮਿੰਟ ਭਾਈ ਜੀ, ਇੱਕ ਮਿੰਟ, ਉਹ ਬੈਠੇ ਨੇ ਜੀ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ। ਚਲ ਜੀ, ਧੰਨਵਾਦ ਧੰਨਵਾਦ। ਭੈਣੇ ਭੈਣੇ ਬੈਠੋ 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 ਬੈਠੋ। ਜਿੱਥੇ ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸੌ ਅਠਾਹਠ ਤੁਹਾਡੇ ਵਾਲੇ ਲੈ ਲਾਂਗੇ, ਕਿਹੜੀ ਗੱਲ ਹੈ, ਤੁਹਾਡੇ ਵਾਸਤੇ ਤਾਂ ਹੈਗੇ ਆ। ਜਿੰਦਾਬਾਦ ਜਿੰਦਾਬਾਦ, ਬੈਠੋ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੁਣ ਆਪਾਂ ਬਿਜਲੀ ਜਿਹੜੀ ਹੈ, ਬੈਠ ਜਾਣ ਦਿਓ, ਆਰਾਮ ਨਾਲ ਬੈਠ ਜਾਣ ਦਿਓ, ਕੋਈ ਗੱਲ ਨਹੀਂ। ਮੈਂ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬੈਠ ਜਾਣ ਦਿਓ ਉਹਨਾਂ ਨੂੰ, ਆਪਣੇ ਨੇ, ਆਪਣੇ ਧੀਆਂ ਪੁੱਤ ਨੇ। ਆਹੀ ਤਾਂ ਦੁੱਖ ਹੈ ਨਾ, ਪਹਿਲਾਂ ਇਹਨਾਂ ਨੂੰ ਕਿਸੇ ਨੇ ਸੁਣਿਆ ਨਹੀਂ, ਭਰੇ ਪਏ ਨੇ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ, ਬਗਾਨੇ ਸਮਝਦੇ ਰਹੇ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਕ ਸੌ ਤੁਸੀਂ ਅੱਠ ਘੰਟੇ ਬਿਜਲੀ ਦਿੰਦੇ ਹੋ, ਜੇ ਤੁਸੀਂ ਅੱਠ ਘੰਟੇ ਸਮਝ ਲਓ ਵੀ ਜੇ ਚਾਰ ਦਿਨ ਤੁਸੀਂ ਅੱਠ ਘੰਟੇ ਬਿਜਲੀ ਦੇਣੀ ਹੈ, ਕਿੰਨੇ ਘੰਟੇ ਬਿਜਲੀ ਦਿਓਗੇ? ਕਹਿੰਦੇ ਜੀ ਬੱਤੀ ਘੰਟੇ। ਮੈਂ ਕਿਹਾ ਵੀ ਐਂ ਕਰਦੇ ਹਾਂ, ਇਹਨੂੰ ਇੱਕ ਹੋਰ ਤਰੀਕਾ ਬਣਾਉਂਦੇ ਆ। ਕਹਿੰਦੇ ਕੀ? ਮੈਂ ਕਿਹਾ ਜੀ ਤਿੰਨ ਦਿਨ ਬਿਜਲੀ ਦੇਣੀ ਹੈ, ਪਰ ਦੇਣੀ ਗਿਆਰਾਂ ਗਿਆਰਾਂ ਘੰਟੇ ਹੈ। ਕਹਿੰਦੇ ਜੀ ਇਹਦੇ ਨਾਲ ਕੀ ਫਰਕ ਪਊਗਾ? ਮੈਂ ਕਿਹਾ ਦੇਖੋ, ਗਿਆਰਾਂ ਘੰਟੇ ਬਿਜਲੀ ਆਊਗੀ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਆਪਦੇ ਕਿਆਰੇ 'ਚ ਪਾਣੀ ਛੱਡ ਕੇ ਵੱਟਾਂ ਤੋੜ ਲੇ, ਤੇ ਵੱਟਾਂ ਵੀ ਤੁਹਾਨੂੰ ਆਪ ਹੀ ਪੋਚਣੀਆਂ ਪੈਣਗੀਆਂ ਦੁਬਾਰੇ। ਉਹ ਨੌ ਘੰਟਿਆਂ ਬਾਅਦ, ਦਸ ਘੰਟਿਆਂ ਬਾਅਦ ਬੰਦ ਕਰ ਦੂਗਾ, ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਨੌ ਦਸ ਘੰਟੇ ਬਾਅਦ ਬੰਦ ਕਰ ਦੂਗਾ, ਉਦੋਂ ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਬੰਦ ਕਰ ਦੂਗਾ। ਤਾਂ ਅਗਲੇ ਤਿੰਨ ਦਿਨ ਜਾਂ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤਿੰਨ ਦਿਨ ਜਦੋਂ ਲਗਾਤਾਰ ਉਹਨੇ ਝੋਨੇ ਨੂੰ ਪਾਣੀ ਲਾਤਾ। ਤੇ ਮੈਂ ਕਿਹਾ ਵੀ ਟੋਟਲ ਕਿੰਨੇ ਦਿਨ ਹੋ ਗਏ? ਸੱਤ ਦਿਨ। ਤੇ ਤੁਸੀਂ ਸੱਤ ਦਿਨਾਂ 'ਚ ਅੱਠ ਘੰਟੇ ਹਿਸਾਬ ਨਾਲ ਕਿੰਨੇ ਕਿੰਨੇ ਘੰਟੇ ਬਿਜਲੀ ਦਿਓਗੇ? ਛਪੰਜਾ ਘੰਟੇ, ਸੱਤ ਤੋਂ ਅੱਠ ਛਪੰਜਾ। ਮੈਂ ਕਿਹਾ ਵੀ ਜਿਹੜਾ ਮੇਰੇ ਵਾਲਾ ਤਰੀਕਾ ਹੈ, ਤਿੰਨ ਦਿਨ 'ਚ ਗਿਆਰਾਂ ਗਿਆਰਾਂ ਘੰਟੇ, ਉਹਦੇ ਨਾਲ ਕਿੰਨੇ ਘੰਟੇ ਦਿਓਗੇ? ਕਹੀਂ ਤੇਤੀ ਘੰਟੇ। ਮੈਂ ਕਿਹਾ ਵੀ ਤੇਈ ਘੰਟੇ ਤਾਂ ਆਪਣੇ ਸਿੱਧੇ ਬਚ ਗਏ। ਤੇ ਨੰਬਰ ਦੋ ਤੇ ਉਹ ਵੀ ਕਹੂਗਾ ਕਿ ਮੈਨੂੰ ਕੀ ਲੋੜ ਹੈ ਯਾਰ, ਮਤਲਬ ਦੁਬਾਰੇ ਦੁਬਾਰੇ ਆਉਣ ਦੀ ਖੇਤ, ਕਿ ਹੁਣ ਫੇਰ ਦੁਬਾਰੇ ਲਾਈਟ ਆਊਗੀ ਫੇਰ ਜਾਵਾਂਗੇ। ਤੇ ਨਾਲੇ ਤਾਂ ਤੇਈ ਘੰਟੇ ਬਚ ਗਏ, ਤੇ ਨਾਲੇ ਉਹ ਖੁਸ਼ ਕਿ ਯਾਰ ਬਿਜਲੀ ਇੰਨੀ ਆਮ ਹੈ, ਮੋਟਰ ਆਪ ਬੰਦ ਕਰਕੇ ਆਉਣਾ ਮੈਂ। ਹੁਣ ਇਹ ਚੀਜ਼ਾਂ ਪਾਣੀ ਤੇ ਬੱਸਾਂ ਚਲਾਉਣ ਵਾਲਿਆਂ ਨੂੰ ਪਤਾ ਹੈ?
ਇਹ ਚੀਜ਼ਾਂ ਮਹਿਲਾਂ ਵਾਲਿਆਂ ਨੂੰ ਪਤਾ ਕਿ ਸੱਤ ਘੰਟੇ ਕੀ ਹੁੰਦਾ, ਅੱਠ ਘੰਟੇ ਕੀ ਹੁੰਦਾ, ਖਾਲ ਮਰਨਾ ਕੀ ਹੁੰਦਾ, ਕਿਆਰਾ ਕੀ ਹੁੰਦਾ, ਨੱਕਾ ਕੀ ਹੁੰਦਾ। ਨਾ ਪਤਾ ਹੀ ਨਹੀਂ ਜਦੋਂ ਕੁਝ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪੰਜਾਬੀ ਬੋਲਣੀ ਨਹੀਂ ਆਉਂਦੀ। ਸਾਰੇ ਸਕੂਲ ਹੈ ਆ ਭੈਣਾਂ ਨੇ ਇੱਕ ਸੌ ਅਠਾਹਠ ਵਾਲੇ ਨੇ ਪੰਜਾਬੀ ਦੇ ਜਿਹੜਾ ਸਕੂਲ ਹੈ, ਸਕੂਲ ਟੀਚਰਾਂ ਵੱਲੋਂ ਖਾਲੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ, ਤਾਂ ਬੈਠੇ ਉੱਥੇ ਮੰਗਾਂ ਵਾਸਤੇ। ਉਹ ਭਾਈ ਸਕੂਲ ਬਣਾਓਗੇ ਤਾਂ ਟੀਚਰ ਲੱਗੋਗੇ ਨਾ। ਤੁਸੀਂ ਡਿਗਰੀਆਂ ਤਾਂ ਕਰਾ ਲੀਆਂ, ਡਿਗਰੀਆਂ ਕਰਾ ਕੇ ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ। ਯਾਰ ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਨਵੀਂ ਯੂਨੀਵਰਸਿਟੀ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਕੋਈ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ। ਆਪਣੀ ਨੀਅਤ ਭਰੀ ਹੋਈ ਹੈ ਤਾਂ ਖਜ਼ਾਨਾ ਵੀ ਭਰਿਆ ਹੋਊਗਾ। ਸਰਕਾਰਾਂ ਦਾ ਕੰਮ ਕੀ ਹੁੰਦਾ? ਲੀਕੇਜ ਬੰਦ ਕਰਤੀ ਅਸੀਂ, ਜਿਹੜੇ ਇੱਧਰ ਉੱਧਰ ਪੈਸੇ ਜਾਂਦੇ ਸੀ ਖਰਚੇ ਘਟਾਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਤੋਂ ਸ਼ੁਰੂ ਕੀਤਾ ਕਿ ਇੱਕ ਵਿਧਾਇਕ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਲੈਣੀ ਲਓ ਨਹੀਂ ਨਾ ਸਹੀ। ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, ਸਾਢੇ ਚਾਰ ਚਾਰ ਲੱਖ ਤਾਂ ਪੈਨਸ਼ਨਾਂ ਦੇ ਹੀ ਸੀ। ਪਹਿਲਾਂ ਤਾਂ ਉਹ ਬੰਦ ਕੀਤਾ, ਹੌਲੀ ਹੌਲੀ ਰਿਸ਼ਵਤ ਦੇ ਪੈਸੇ ਕੱਟ ਕਰਕੇ ਇੱਧਰੋਂ ਜਾਂਦੇ ਨੇ ਆ ਜਾਂਦੇ ਨੇ, ਫਾਲਤੂ ਖਰਚੇ ਘਟਾ ਕੇ ਖਜ਼ਾਨਾ ਭਰਿਆ। ਬਿਆਲੀ ਹਜ਼ਾਰ ਨੌ ਸੌ ਤਰਾਨਵੇਂ ਨਵੀਆਂ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਖਜ਼ਾਨਾ ਵੀ ਭਰਿਆ ਹੋਇਆ, ਖਜ਼ਾਨਾ ਵੀ ਭਰਿਆ ਹੋਇਆ। ਆ ਜਿਹੜੇ ਆ ਜਿਹੜੇ ਬੱਚੇ ਮੰਗ ਕਰ ਰਹੇ ਆ, ਬੜੀ ਵਧੀਆ ਗੱਲ ਹੈ। ਇਹ ਚ ਕੀ ਹੈ, ਕਿਉਂਕਿ ਮੈਨੂੰ ਮੈਂ ਸਾਰਾ ਕੁਝ ਆਪ ਦੇਖਦਾ। ਪੀ ਐਲ ਪਾ ਜਾਂਦੀ ਹੈ, ਹਾਈ ਕੋਰਟਾਂ 'ਚ ਕੇਸ ਚੱਲਦੇ ਆ, ਕਦੇ ਕਿਸੇ ਨੇ ਪਾਤਾ, ਕਦੇ ਕਿਸੇ ਨੇ ਪੁਰਾਣਾ ਪੇਪਰ ਨਹੀਂ ਲਿਆ, ਕਿਸੇ ਨੇ ਐਡ ਨਹੀਂ ਦਿੱਤੀ, ਤਾਂ ਫਸ ਗਏ ਬੱਚੇ। ਬੱਚੇ ਯਾਰ ਨੌਜਵਾਨ ਮੁੰਡੇ ਕੁੜੀਆਂ ਨੇ ਆਪਦੀਆਂ ਡਿਗਰੀਆਂ ਤੁਹਾਨੂੰ ਦਿਖਾਤੀਆਂ, ਮੁੜ ਕੇ ਜਾਣ ਬੁੱਝ ਕੇ ਕੋਰਟ 'ਚ ਫਸਾ ਲੈਂਦੇ ਸੀ, ਆਪ ਜਾਂਦੇ ਨਹੀਂ ਸੀ, ਕੋਰਟ ਵੱਲੋਂ ਕਰਾ ਲੈਂਦੇ ਸੀ। ਦੇਖੋ ਜੀ ਅਸੀਂ ਤਾਂ ਨੌਕਰੀ ਦੇਣ ਨੂੰ ਤਿਆਰ ਸੀ, ਕੋਰਟ ਨੇ ਰੋਕਤਾ। ਅਸੀਂ ਸਭ ਤੋਂ ਪਹਿਲਾਂ ਕੋਰਟ ਦਾ ਕੰਮ ਕਲੀਅਰ ਕਰਾਉਂਦੇ ਹਾਂ, ਇਹਨਾਂ ਨੂੰ ਵਕੀਲ ਕਰਨ ਦੀ ਲੋੜ ਨਹੀਂ, ਪੰਜਾਬ ਸਰਕਾਰ ਵੱਲੋਂ ਅਸੀਂ ਵਕੀਲ ਭੇਜਦੇ ਹਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਣੀ ਹੈ ਅਸੀਂ। ਆਹ ਤਾਂ ਹੁੰਦੀਆਂ ਨੇ ਗੱਲਾਂ। ਇਹ ਚੌਵੀ ਘੰਟੇ ਹੁਣ ਉਹ ਇੱਕ ਕਾਰ ਜੀ ਤੇ ਫਿਰਦਾ ਉੱਤੇ, ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ, ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੰਡ ਵਾਈਫ ਬੈਠੇ ਹੁੰਦੇ ਨੇ, ਇਹ ਖੁੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ, ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ, ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ, ਉਹ ਐਦਾਂ ਹੀ ਜਾ ਰਹੇ ਨੇ। ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਆ ਪੰਜਾਬ 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ ਸਰ? ਚਾਲੀ ਡਿਗਰੀ। ਜੇ ਬੱਤੀ ਤੇਤੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ? ਸੋ ਹੁਣ ਇੱਕ ਪਰਖ ਦੀ ਘੜੀ ਆ ਗਈ। ਹੁਣ ਤੁਹਾਡੇ ਬੱਚੇ ਦੀ ਵੀ, ਤੁਹਾਡੇ ਪੁੱਤ ਭਤੀਜੇ ਦੀ ਵੀ ਪਰਖ ਦੀ ਘੜੀ ਆ ਗਈ, ਕਿਉਂਕਿ ਦਿਨ ਰਾਤ ਲੱਗੇ ਲੱਗੇ ਰਹਿੰਦੇ ਆ ਭੰਡਣ ਨੂੰ। ਆਪਾਂ ਨੇ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਪੰਜ ਸੌ ਚਾਲੀ ਮੈਗਾਵਾਟ ਦਾ, ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ, ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਸੂਈਆਂ ਜਿਹੜੇ ਸੂਏ ਕੱਸੀਆਂ ਪੁਰਾਣੇ ਉਹ ਚਲਾਤੇ, ਨਹਿਰੀ ਪਾਣੀ ਸੱਠ ਪਰਸੈਂਟ ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ ਸੱਤਰ ਵੱਲ ਨੂੰ ਚੱਲੇ ਹੋਏ ਆ, ਕਦੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਇੱਕ ਨਹਿਰ ਬਣਾਉਣ ਲੱਗੇ ਆ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ। ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ ਨਹੀਂ ਦੇਣੀ ਕਿਸੇ ਗੱਲ ਦੀ। ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ, ਸ਼ਾਬਾਸ਼ ਦਿੱਤੀ ਹੈ? ਨਾ। ਕਰਨਾ ਕੀ ਹੈ? ਤੜਕੇ ਉੱਠ ਕੇ ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲਓ ਜੀ, ਮਤਲਬ ਤੜਕੇ ਉੱਠ ਕੇ ਲੱਗ ਜਾਂਦੇ ਭਗਵੰਤ ਮਾਨ ਅਸਤੀਫਾ ਦੇਵੇ। ਕਿਉਂ ਦੇਈਏ ਵੀ ਅਸਤੀਫਾ? ਲੋਕਾਂ ਨੇ ਲਿਆਂਦੀਆਂ ਬਈ। ਕੋਈ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਤੁਹਾਡੇ ਵਾਂਗੂ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਐਮਐਲਏ ਸ਼ਿਪ ਜਾਂ ਕੋਈ ਡਿਪਟੀ ਸੀਐਮਸ਼ਿਪ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਦਿੱਤੀ ਨਹੀਂ। ਸਾਨੂੰ ਤਾਂ ਆਟੇ ਦੇ ਬਿਸਕੁਟ ਮਿਲੇ ਐ ਦੀਵਾਲੀ ਵੇਲੇ, ਤੇ ਤੁਹਾਡੇ ਤੁਹਾਡੇ ਬਾਪੂ ਉਸ ਵੇਲੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਹੁੰਦੇ ਸੀ। ਅਸੀਂ ਤਾਂ ਆਟੇ ਵਾਲੇ ਹੀ ਠੀਕ ਆ ਯਾਰ ਭਾਈ, ਆਟੇ ਵਾਲੇ ਆ, ਆਟੇ ਵਾਲੇ ਹੀ ਠੀਕ ਆ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਆ ਆਮ ਘਰਾਂ ਦੇ ਧੀਆਂ ਪੁੱਤ ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ, ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ ਚੌਵੀ ਘੰਟੇ ਇਹੀ ਕੰਮ ਕਰਦਾ ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ। ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਜਾਂਦਾ ਹੁੰਦਾ, ਦਿਲੋਂ ਨਾਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ। ਆਹ ਦੇਖ ਲਓ, ਮੇਰੇ ਤਾਂ ਹੁਣ ਵੀ ਦੇਖ ਲਿਓ ਤੁਸੀਂ, ਆਹ ਫੁੱਲਾਂ ਨਾਲ ਫੁੱਲਾਂ ਨਾਲ ਭਰ ਦਿੰਦੇ ਆ ਹਰ ਰੋਜ਼, ਪੱਗ ਜਦੋਂ ਲਾ ਕੇ ਕਰਦਾ ਫੁੱਲਾਂ ਨਾਲ। ਕਿੱਥੇ ਤਾਂ ਆਹ ਪਿਆਰ ਹੈ, ਆਹ ਫੁੱਲ ਅੱਧਾ ਘੰਟਾ ਪਹਿਲਾਂ ਲੈ ਕੇ ਖੜੇ ਹੋਣਗੇ, ਫਿਰ ਫੁੱਲ ਸੁੱਟੇ ਹੋਣਗੇ। ਕਿੱਥੇ ਤਾਂ ਆਹ ਪਿਆਰ ਹੈ ਮੈਨੂੰ ਮਿਲ ਰਿਹਾ, ਤੇ ਕਿੱਥੇ ਦੂਜੇ ਕਾਂਗਰਸੀ, ਅਕਾਲੀ ਤੇ ਭਾਜਪਾ ਵਾਲੇ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਚੱਕ ਕੇ ਵੱਢ ਵੁੱਢ ਕੇ ਲੈ ਗਏ ਹੁਣ। ਆਹ ਉਹਨਾਂ ਦੀ ਹਾਲਤ ਹੈ ਯਾਰ। ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ ਉਹਨਾਂ ਨੇ, ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ, ਆਪਾਂ ਵੋਟਾਂ ਦੇਣੀਆਂ ਕਿਉਂ ਨੇ ਬਈ? ਇਹ Arvindkejriwal ਨੂੰ ਜੇਲ੍ਹ 'ਚ ਕਰਕੇ ਇਹ ਸੋਚਦੇ ਆ ਪਾਰਟੀ ਖਤਮ ਕਰ ਦਾਂਗੇ, ਵੀ ਪਾਰਟੀ ਖਤਮ ਹੋ ਜਾਊਗੀ। ਕਮਾਲ ਹੈ, Arvindkejriwal ਇੱਕ ਵਿਅਕਤੀ ਦਾ ਨਾਂ ਨਹੀਂ ਹੈਗਾ, Arvindkejriwal ਇੱਕ ਸੋਚ ਦਾ ਨਾਮ ਹੈ, ਸੋਚ ਦਾ। ਤੁਸੀਂ ਕੇਜਰੀਵਾਲ ਨੂੰ ਫਿਜ਼ੀਕਲੀ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿਹੜੇ ਕਿਹੜੀ ਜੇਲ੍ਹ 'ਚ ਰੱਖੋਗੇ? ਇਹ ਗਲਤ ਫਹਿਮੀ 'ਚ ਨੇ, ਗਲਤ ਫਹਿਮੀ 'ਚ ਨੇ। ਸੋ ਵੀਰੋ, ਆਪਾਂ ਨੂੰ ਹੁਣ ਸੰਕਟ ਦੀ ਘੜੀ ਹੈ, ਸੰਕਟ ਦੀ ਘੜੀ 'ਚ ਵਫਾਦਾਰੀਆਂ ਪਰਖੀਆਂ ਜਾਂਦੀਆਂ ਨੇ। ਆ ਹੁਣ ਤੁਹਾਡਾ ਇੰਨਾ ਜੋਸ਼ ਨਾਲ ਆਉਣਾ ਔਰ ਇੰਨਾ ਜੋਸ਼ ਦਿਖਾਉਣਾ, ਇਹ ਮੈਨੂੰ ਇਸ ਗੱਲ ਲਈ ਸਕੂਨ ਦਿੰਦਾ ਹੈ। ਮੈਂ ਹੁਣ ਆਉਣ ਵਾਲੇ ਦੋ ਚਾਰ ਦਿਨਾਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਣਾ, ਮੈਂ ਜਾ ਕੇ ਆਉਂਗਾ, ਪਰ ਵਕੀਲ ਹਰ ਰੋਜ਼ ਜਾਂਦਾ, ਹਰ ਰੋਜ਼ ਰਿਪੋਰਟ ਦਿੰਦਾ। ਉਹ ਪੁੱਛਦੇ ਨੇ ਪੰਜਾਬ ਦਾ ਕੀ ਹਾਲ ਹੈ, ਦਿੱਲੀ ਦੇ ਵਿੱਚ ਕੀ ਹਾਲ ਹੈ, ਵਿਧਾਇਕਾਂ ਦਾ ਕੀ ਹਾਲ ਹੈ। ਆ ਅੱਜ ਵਾਲੀ ਤੁਹਾਡੀ ਜਿਹੜੀ ਆ ਮੀਟਿੰਗ ਹੈ ਨਾ, ਇਹਦਾ ਜਿਹੜਾ ਜੋਸ਼ ਹੈ, ਇਹਦੀ ਵੀਡੀਓ ਵੀ ਅੱਜ ਸ਼ਾਮ ਤੱਕ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਜੂਗੀ। ਪਤਾ ਉਹਨਾਂ ਨੂੰ ਵੀ ਲੱਗ ਜੂਗਾ, ਉਹਨੂੰ ਸਕੂਨ ਮਿਲ ਜੂਗਾ ਕਿ ਭਾਈ ਖੜੇ ਨੇ ਮੇਰੇ ਨਾਲ। ਕੇਜਰੀਵਾਲ ਸਾਹਿਬ ਨੂੰ ਸਕੂਨ ਮਿਲੂਗਾ, ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਸਕੂਨ ਮਿਲੂਗਾ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਹਜ਼ਾਰਾਂ ਕਰੋੜਾਂ ਲੋਕ ਖੜੇ ਨੇ। ਖਾਸ ਤੌਰ ਤੇ ਜਦੋਂ ਪੰਜਾਬੀ ਖੜ ਜਾਣ, ਫਿਰ ਚਟਾਨ ਵਾਂਗੂ ਖੜਦੇ ਆ। ਜਿੱਥੇ ਖੜ ਜਾਣ ਤੇ ਅੜ ਜਾਣ, ਫਿਰ ਅਸੀਂ ਤਾਂ ਉੱਥੇ ਹੀ ਆ। ਫਿਰ ਜਿੱਥੇ ਅਸੀਂ ਖੜ ਗਏ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਸਾਨੂੰ ਇਹੀ ਪ੍ਰੇਰਣਾ ਦਿੱਤੀ ਹੈ ਕਿ ਮਜਲੂਮਾਂ ਦੇ ਨਾਲ ਖੜੋ, ਜ਼ੁਲਮ ਦੇ ਵਿਰੁੱਧ ਲੜੋ। ਅੱਜ ਆਪਣੀ ਲੜਾਈ ਜ਼ੁਲਮ ਦੇ ਵਿਰੁੱਧ ਹੈ। ਇਹ ਤਾਨਾਸ਼ਾਹੀ ਕਰ ਰਹੇ ਹੈ। ਇਹ ਮੈਨੂੰ ਪੱਤਰਕਾਰ ਕਿਸੇ ਟੀਵੀ ਤੇ ਸੀ, ਮੈਨੂੰ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ हैं, ਕਿਸਾਨ ਦਿੱਲੀ ਬਾਰ ਬਾਰ ਕਿਉਂ ਆਤੇ हैं? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਬਈ ਗੁਜਰਾਤ ਚੋਂ?
ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਕਿਹਾ ਜਿੱਤ ਕੇ ਆਇਆ ਤੇ ਉਹ ਰਾਜ ਕਰਦਾ ਤੇ ਜਿੱਥੋਂ ਦੇਸ਼ ਚੱਲਦਾ ਉੱਥੇ ਹੀ ਆਉਣਗੇ ਕਿਸਾਨ। ਹੁਣ ਮੈਂ ਉਹਨਾਂ ਨੂੰ ਲਾਹੌਰ ਭੇਜਦਾ ਉਹਨਾਂ ਨੂੰ, ਹੈਂ ਦਿੱਲੀ ਹੀ ਆਉਣਗੇ ਉਹ, ਤੇ ਤੁਸੀਂ ਦਿੱਲੀ ਆਉਣ ਨਹੀਂ ਦਿੰਦੇ। ਮੈਂ ਕਿਹਾ ਲਾਹੌਰ ਵਾਲੇ ਪਾਸੇ ਜਾਣਾ ਸੌਖਾ ਹੈ, ਉਧਰ ਘੱਟ ਤਾਰਾਂ ਲੱਗੀਆਂ ਹੋਈਆਂ, ਹਰਿਆਣੇ ਵਾਲੇ ਬਾਰਡਰ ਤੇ ਸ਼ੰਭੂ ਤੇ ਖਨੌਰੀ ਤੁਸੀਂ ਜ਼ਿਆਦਾ ਤਾਰਾਂ ਲਾਈਆਂ। ਉਹ ਤਾਰਾਂ ਨਾਲ ਨਹੀਂ ਜਜ਼ਬਾਤ ਰੋਕੇ ਜਾ ਸਕਦੇ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਸੋ ਗਲਤ ਫਹਿਮੀ 'ਚ ਨੇ ਕਿ ਕਿਸੇ ਨੂੰ ਰੋਕ ਲੈਣਗੇ। ਡਟ ਕੇ ਖੜਾਂਗੇ, ਪੰਜਾਬ ਦੇ ਹੱਕਾਂ ਲਈ ਲੜਾਂਗੇ। ਪਰ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਇਸ ਵਕਤ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਪਚਵੰਜਾ ਸੌ ਕਰੋੜ ਰੁਪਈਆ ਰੋਕ ਰੱਖਿਆ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿਉਂ ਰੋਕਿਆ। ਪਿਛਲੀ ਵਾਰ ਜਦੋਂ ਕੈਪਟਨ ਦੀ ਗਵਰਨਮੈਂਟ ਸੀ, ਪੈਸੇ ਆਏ, ਉਹ ਮੰਡੀਆਂ ਦੇ ਪੈਸੇ ਹੁੰਦੇ ਨੇ, ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੀ ਰਿਪੇਅਰ, ਉਹਦੇ ਵਾਸਤੇ ਹੁੰਦਾ ਪੈਸਾ ਉਹ। ਤਾਂ ਕੈਪਟਨ ਅਮਰਿੰਦਰ ਨੇ ਉਹ ਪੈਸੇ ਬਿਜਲੀ ਬੋਰਡ ਨੂੰ ਦੇਤੇ ਕਰਜ਼ਾ ਕੁਰਜ਼ਾ ਲਾਹੁਣ ਨੂੰ। ਚਲੋ ਜੀ, ਉਹਨਾਂ ਨੇ ਪੈਸੇ ਰੋਕਤੇ ਵੀ ਤੁਸੀਂ ਪੈਸੇ ਗਲਤ ਥਾਂ ਤੇ ਵਰਤ ਲਏ। ਜਦੋਂ ਅਸੀਂ ਸਰਕਾਰ ਚ ਆਏ, ਅਸੀਂ ਉਹਨਾਂ ਕੋਲ ਗਿਆ, ਸਾਡੇ ਪੈਸੇ, ਕਹਿੰਦੇ ਪਹਿਲਾਂ ਕਾਨੂੰਨ ਬਦਲੋ ਵਿਧਾਨ ਸਭਾ 'ਚ ਕਿ ਪੈਸੇ ਤੁਸੀਂ ਇੱਥੇ ਹੀ ਵਰਤੋਗੇ। ਅਸੀਂ ਕਿਹਾ ਜੀ ਅਸੀਂ ਤਾਂ ਵਰਤਣੇ ਹੀ ਇੱਥੇ ਨੇ। ਕਾਨੂੰਨ ਬਦਲਤਾ ਵਿਧਾਨ ਸਭਾ 'ਚ, ਕਾਨੂੰਨ ਬਦਲ ਕੇ ਅਸੀਂ ਕਹਿਤਾ ਵੀ ਹੁਣ ਦੇ ਦਿਓ। ਹੁਣ ਕਹਿੰਦੇ ਹੁਣ ਚਾਰ ਪਰਸੈਂਟ ਦੀ ਬਜਾਏ ਅਸੀਂ ਤੁਹਾਨੂੰ ਦੋ ਪਰਸੈਂਟ ਦੇਵਾਂਗੇ ਮੰਡੀ ਫੀਸ। ਅਸੀਂ ਕਿਹਾ ਕਿਉਂ? ਕਹਿੰਦੇ ਵੀ ਵੈਸੇ ਹੀ ਬਸ, ਹੁਣ ਤੁਸੀਂ ਸਾਡੇ ਅੜਿੱਕੇ ਆ ਗਏ। ਹੁਣ ਮੈਂ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ? ਜਾਖੜ ਸਾਹਿਬ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ ਪੰਜਾਬ ਦੇ ਯਾਰ? ਮਨਪ੍ਰੀਤ ਬਾਦਲ ਜੀ, ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ ਚੌਵੀ ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਣ ਗਾਲਾਂ। ਇਹ ਤਾਂ ਇਹਨਾਂ ਦੀ ਦੇਖੋ, ਜਦੋਂ ਜਦੋਂ ਸੱਪ, ਆਪਾਂ ਹੈਗੇ ਆ ਖੇਤੀ ਵਾਲੇ ਲਗਭਗ, ਸੱਪ ਮਾਰਦੇ ਆ ਖੇਤ, ਸੱਪ ਮਰ ਜਾਂਦਾ ਹੈ, ਪਰ ਥੋੜਾ ਚਿਰ ਪੂਛ ਜਿਹੀ ਨਹੀਂ ਹਿਲਾਉਂਦਾ ਰਹਿੰਦਾ ਉਹ, ਆਪਾਂ ਕਹਿੰਦੇ ਉਹਨੂੰ ਵਿਸ਼ ਘੋਲਦਾ। ਹੁਣ ਸਿਰੀ ਤਾਂ ਤੁਸੀਂ ਦੋ ਹਜ਼ਾਰ ਬਾਈ ਚ ਨੱਪਤੀ ਸੀ, ਪਰ ਉਹੀ ਪੂਛ ਜਿਹੀ ਹਿਲਾਈ ਜਾਂਦੇ ਆ। ਆ ਦੋ ਹਜ਼ਾਰ ਚੌਵੀ ਚ ਪੂਛ ਦਾ ਵੀ ਕੰਮ ਕਰ ਦੋ ਯਾਰ।